ਅੱਜ ਅਸੀਂ ਕੌਮ ਦੇ ਮਹਾਨ ਯੋਧੇ ਭਾਈ ਸੁੱਖਾ ਜੀ, ਭਾਈ ਜਿੰਦਾ ਜੀ, ਉਹਨਾਂ ਦੇ ਸਮਾਗਮ ਤੇ ਇੱਥੇ ਇਕੱਠੇ ਹੋਏ ਆ। ਪਰ ਇਕੱਠੇ ਹੋਣ ਦਾ ਇੱਕ ਇੱਥੇ ਸਾਨੂੰ ਸਿੱਖ ਵੀ ਲੈਣੀ ਚਾਹੀਦੀ ਹੈ ਕਿ ਆਪਣੇ ਘਰ ਜਾ ਕੇ ਆਪਣੇ ਨੌਜਵਾਨ ਪੀੜ੍ਹੀ ਨੂੰ, ਆਪਣੇ ਬੱਚਿਆਂ ਨੂੰ ਦੱਸ ਪਾਈਏ ਕਿ ਆਪਣੇ ਜਿਹੜੇ ਕੌਮ ਦੇ ਜਰਨੈਲ ਨੇ, ਭਾਈ ਸੁੱਖਾ ਜੀ, ਭਾਈ ਜਿੰਦਾ ਜੀ, ਇਹਨਾਂ ਨੇ ਪੰਥ ਦੇ ਵਾਸਤੇ ਆਪਣੀਆਂ ਜਾਨਾਂ ਲੇਖੇ ਲਾਈਆਂ। ਤੇ ਇੱਥੇ ਸਾਨੂੰ ਹੁਣ ਸਮੇਂ-ਸਮੇਂ ਸਰਕਾਰਾਂ ਸਾਨੂੰ ਦਬਾਉਂਦੀਆਂ ਵੀ ਪਈਆਂ ਵਾ, ਤੇ ਸਾਨੂੰ ਹੁਣ ਸਾਰਿਆਂ ਨੂੰ ਇਕਜੁੱਟ ਹੋ ਕੇ ਰਹਿਣਾ ਪੈਣਾ ਤੇ ਨਾਲ ਹੀ ਸ਼ਸਤਰਧਾਰ ਸ਼ਸਤਰਧਾਰੀ ਹੋਣਾ ਪੈਣਾ। ਤੇ ਇੱਕ ਚੀਜ਼ ਹੋਰ ਹੈ ਕਿ ਹੁਣ ਇੱਕ ਚੀਜ਼ ਦੇਖਣ ਨੂੰ ਵਾਵਾ ਆ ਰਹੀ ਹੈ ਕਿ ਚਲੋ ਬੜੀ ਕਿਰਪਾ ਗੁਰੂ ਸਾਹਿਬ ਦੀ ਸਾਡੇ ਪਰਿਵਾਰ ਦੇ ਉੱਤੇ ਵੀ, ਜਦੋਂ ਕਿ ਹੁਣ ਆਪਾਂ ਜਿਮਨੀ ਚੋਣ ਵਾਸਤੇ ਸਟੈਂਡ ਲਿੱਤਾ, ਸਾਰੇ ਜਿੰਨੇ ਵੀ ਆਪਣੇ ਪੋਲੀਟੀਸ਼ੀਅਨ ਕਰਦੇ ਨੇ, ਚਾਹੇ ਸਿਮਰਨਜੀਤ ਸਿੰਘ ਮਾਨ ਸਾਹਿਬ ਨੇ, ਚਾਹੇ ਵਾਰਸ ਅਕਾਲੀ ਦਲ ਦੇ ਨੇ, ਚਾਹੇ ਪੁਨਰ ਸੁਰਜੀਤ ਅਕਾਲੀ ਦਲ ਦਾ ਧੜਾ, ਸਾਰਿਆਂ ਨੇ ਸਾਨੂੰ ਸਮਰਥਨ ਦਿੱਤਾ ਵਾ। ਚਲੋ ਅਸੀਂ ਤੇ ਇਹੋ ਕਹਿੰਦੇ ਆ ਕਿ ਚਲੋ ਪੰਥ ਦੀ ਲਹਿਰ ਸ਼ੁਰੂ ਹੋ ਰਹੀ ਹੈ, ਗੁਰੂ ਸਾਹਿਬ ਕਿਰਪਾ ਕਰਨ ਤੇ ਜਿੰਨਾ ਕਿ ਸਾਡਾ ਪੰਥ ਸਾਰਾ ਇੱਕ ਨਿਸ਼ਾਨ ਸਾਹਿਬ ਥੱਲੇ ਇਕੱਠਾ ਹੋਵੇ।